ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਦੇ ਤਹਿਤ ਚੇਅਰਮੈਨ ਪਨਸਪ ਪੰਜਾਬ ਅਤੇ ਹਲਕਾ ਇੰਚਾਰਜ Fatehgarh churian ਸਰਦਾਰ Balbir Singh pannu ਨੇ ਪਿੰਡ ਕਿਲ੍ਹਾ ਲਾਲ ਸਿੰਘ, ਪਿੰਡ ਦਾਲਮ ਅਤੇ ਪਿੰਡ ਉਗਰੇਵਾਲ ਦੇ ਸਕੂਲਾਂ ਵਿੱਚ 29 ਲੱਖ ਦੇ ਕਰੀਬ ਵਿਕਾਸ ਕਾਰਜਾਂ ਦੇ ਉਦਘਾਟਨ ਕੀਤੇ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸਰਦਾਰ Balbir Singh pannu ਨੇ ਬੱਚਿਆਂ ਦੇ ਮਾਪਿਆਂ ਨੂੰ ਮੁੜ ਅਪੀਲ ਕੀਤੀ ਕਿ ਆਪਣੇ ਬੱਚਿਆਂ ਨੂੰ ਸਿੱਖਿਆ ਸਰਕਾਰੀ ਸਕੂਲਾਂ ਵਿੱਚੋਂ ਦਿਵਾਓ, ਕਿਉਂਕਿ ਸਰਕਾਰੀ ਸਕੂਲਾਂ ਦੇ ਵਿੱਚ ਅਧਿਆਪਕ ਡਿਗਰੀਆਂ ਅਤੇ ਟੈਸਟ ਪਾਸ ਕਰਕੇ ਲੱਗਦੇ ਹਨ ਅਤੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਈ ਦਾ ਖਰਚਾ ਬਹੁਤ ਹੀ ਘੱਟ ਹੁੰਦਾ ਹੈ। Majhalivetv ਲਈ ਫਤਿਹਗੜ੍ਹ ਚੂੜੀਆਂ ਤੋਂ ਮਨਪ੍ਰੀਤ ਸਿੰਘ ਮਾਨ ਦੀ ਰਿਪੋਰਟ।
ਬਹੁਤ ਬਹੁਤ ਧੰਨਵਾਦ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਰਦਾਰ ਹਰਜੋਤ ਸਿੰਘ ਬੈਂਸ, ਜਿਨ੍ਹਾਂ ਨੇ ਸਾਡੇ Fatehgarh churian ਦੇ ਸਕੂਲਾਂ ਨੂੰ ਸਮਝਿਆ ਤੇ ਜੋ ਜੋ ਸਕੂਲਾਂ ਦੀਆਂ ਲੋੜਾਂ ਸੀ, ਜੋ ਜੋ ਸਕੂਲਾਂ ਤੋਂ ਡਿਮਾਂਡ ਭੇਜੀ ਗਈ, ਉਹਨਾਂ ਦੇ ਡਿਮਾਂਡ ਦੇ ਤਹਿਤ ਅੱਜ ਅਸੀਂ ਤਿੰਨਾਂ ਪਿੰਡਾਂ ਦੇ ਵਿੱਚ ਦੌਰਾ ਕੀਤਾ, ਤਿੰਨਾਂ ਪਿੰਡਾਂ ਦੇ ਵਿੱਚ ਉਦਘਾਟਨ ਕੀਤੇ, ਪਿੰਡ ਕਿਲ੍ਹਾ ਲਾਲ ਸਿੰਘ, ਪਿੰਡ ਦਾਲਮ, ਪਿੰਡ ਉਗਰੇਵਾਲ। 29 ਲੱਖ ਦੀ ਜੋ ਗ੍ਰਾਂਟ ਹੈ ਇਹਨਾਂ ਸਕੂਲਾਂ ਤੇ ਲੱਗ ਚੁੱਕੀ ਹੈ ਤੇ ਹੋਰ ਵੀ ਜਿਹੜੀ ਜ਼ਰੂਰਤ ਹੈ ਉਹਨਾਂ ਟੀਚਰ ਸਾਹਿਬਾਨਾਂ ਨੂੰ ਆਪਣੇ ਵੱਲੋਂ ਅਪੀਲ ਕਰ ਦਿੱਤੀ ਗਈ ਹੈ, ਬੇਨਤੀ ਕਰ ਦਿੱਤੀ ਗਈ ਵੀ ਜਿਹੜੀ ਵੀ ਸਕੂਲਾਂ ਦੇ ਵਿੱਚ ਸਾਡੇ ਭਵਿੱਖ ਵਾਸਤੇ, ਸਾਡੇ ਬੱਚੇ ਭਵਿੱਖ ਨੇ, ਜਿਹੜੀ ਵੀ ਕੋਈ ਡਿਮਾਂਡ ਉਹਨਾਂ ਦੀ, ਉਸ ਡਿਮਾਂਡ ਨੂੰ ਛੇਤੀ ਛੇਤੀ ਭੇਜਿਆ ਜਾਵੇ ਤਾਂ ਜੋ ਉਹਨਾਂ ਡਿਮਾਂਡਾਂ ਨੂੰ ਸਰਕਾਰ ਜਲਦੀ ਤੋਂ ਜਲਦੀ ਪੂਰਾ ਕਰ ਸਕੇ। ਔਰ ਮੇਰੀ ਸਾਰੇ ਪਿੰਡਾਂ ਦੇ ਮੋਹਤਬਰ ਸੱਜਣਾਂ ਨੂੰ, Fatehgarh churian ਦੇ ਵਾਸੀਆਂ ਨੂੰ ਇੱਕ ਹੱਥ ਜੋੜ ਕੇ ਅਪੀਲ ਆ, ਬੇਨਤੀ ਆ ਕਿ ਆਪਣੇ ਬੱਚੇ ਵੱਧ ਤੋਂ ਵੱਧ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਕਰਾਓ, ਤਾਂ ਜੋ ਸਰਕਾਰੀ ਸਕੂਲ ਦੇ ਜਿਹੜੇ ਟੀਚਰ ਸਾਡੇ ਅਧਿਆਪਕ ਨੇ, ਉਹ ਡਿਗਰੀਆਂ ਕਰਕੇ ਸਰਕਾਰੀ ਅਧਿਆਪਕ ਲੱਗੇ ਨੇ, ਉਹਨਾਂ ਦਾ ਬੈਨੀਫਿਟ ਸਾਡੇ ਬੱਚਿਆਂ ਨੂੰ ਮਿਲ ਸਕੇ।